ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਗੋਤੜਾ। ਦਰਸ਼ਕੋ, ਤੁਹਾਡੀ ਜਾਣਕਾਰੀ ਲਈ ਅਸੀਂ ਦੱਸਣਾ ਚਾਹਾਂਗੇ, ਅੱਜ ਅਸੀਂ ਪਹੁੰਚੇ ਜੀ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ। ਤੁਹਾਨੂੰ ਅੱਜ ਅਸੀਂ 24 ਤਰੀਕ ਸ਼ਾਮ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਇੱਥੇ ਕੁਝ ਵੀਰ ਸਾਡੇ ਆ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਜਿਹੜੀ ਬਹੁਤ ਲੰਮੇ ਸਮੇਂ ਤੋਂ ਇਹ ਸੜਕ ਤੁਸੀਂ ਦੇਖ ਸਕਦੇ ਹੋ, ਜਿਹੜੀ ਆਪਣੀ ਸੰਤ ਬਾਬਾ ਕਰਮ ਸਿੰਘ ਜੀ ਤੋਂ ਹੁੰਦੀ ਹੋਈ ਜਿਹੜੀ ਸਿੱਧੀ ਜਗਜੀਤ ਪੈਲਸ ਵੱਲ ਜਾਂਦੀ ਹੈ, ਇਸੇ ਸੜਕ ਤੇ ਜਿਹੜੀ ਆ ਇਹ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਜਿਹੜੀ ਆ ਬਹੁਤ ਲੰਮੇ ਸਮੇਂ ਤੋਂ ਜਿਹੜੀ ਸੇਵਾ ਜਿਹੜੀ ਚੱਲਦੀ ਆ ਰਹੀ। ਤੇ ਅਜੇ ਮੈਂ ਅੱਜ ਦੀ ਗੱਲ ਕਰਾਂ, ਅੱਜ ਵੀ ਸੇਵਾ ਜਿਹੜੀ ਆ ਇਹਨਾਂ ਸੁਸਾਇਟੀ ਵੱਲੋਂ ਜਿਹੜੀ ਆ, ਆਹ ਜਿਹੜੀ ਤੁਸੀਂ ਘਾਹ ਬੂਟੀ ਦੀ ਜਿਹੜੀ ਕਾਂਟ ਛਾਂਟ ਦੀ ਸੇਵਾ ਜਿਹੜੀ ਆ ਇੱਥੇ ਕੀਤੀ ਜਾ ਰਹੀ ਆ। ਆਪਾਂ ਹੋਰ ਵੀ ਗੱਲਬਾਤ ਕਰਾਂਗੇ, ਵੀਰ ਜੀ ਖਲੋਤੇ ਹੋਏ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹ ਕਿੰਨਾ ਕੁ ਸਮਾਂ ਤੋਂ ਜਿਹੜੀ ਸੇਵਾ ਜਿਹੜੀ ਤੁਹਾਡੇ ਵੱਲੋਂ ਜਿਹੜੀ ਨਿਰੰਤਰ ਜਿਹੜੀ ਚੱਲਦੀ ਪਈ ਆ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ?
ਅਸੀਂ ਪਹਿਲਾਂ ਜੀ ਬੂਟੇ ਲਾਉਂਦੇ ਸੀਗੇ, ਬਹੁਤ ਬੂਟੇ ਵਾਹਵਾ ਲਾਏ ਅਸੀਂ। ਫਿਰ ਬੂਟਿਆਂ ਦੀ ਕਟਿੰਗ ਕੀਤੀ ਅਸੀਂ ਸਾਰੀ। ਤੇ ਬੂਟੇ ਲਾਏ ਵੀ ਆ, ਬੂਟਿਆਂ ਦੀ ਕਟਿੰਗ ਵੀ ਵੱਡਿਆਂ ਦੀ ਕੀਤੀ ਆ। ਤੇ ਸਾਡੇ ਇੰਸਪੈਕਟਰ ਸਾਹਿਬ ਅੱਜ ਡਿਊਟੀ ਤੇ ਸੀ, ਉਹਨਾਂ ਦੀ ਡਿਊਟੀ ਥੋੜ੍ਹੀ ਜਿਹੀ ਸੀ ਮਿਲੀ ਉਹਨਾਂ ਨੂੰ, ਤੇ ਡਿਊਟੀ ਤੇ ਗਏ ਹੋਏ ਆ। ਹਾਂਜੀ। ਤੇ ਉਹਨਾਂ ਦੇ ਬ੍ਰਦਰ ਜਿਹੜੇ ਆ ਸੂਬੇਦਾਰ, ਤੇ ਉਹ ਫਿਰ ਆ ਗਏ ਉਹਨਾਂ ਦੀ ਜਗ੍ਹਾ ਤੇ, ਹਨਾ। ਅੱਛਾ। ਤੇ ਮਤਲਬ ਇਹ ਆ ਵੀ ਅਸੀਂ ਸੇਵਾ ਜਿਹੜੀ ਆ 440 ਰੱਖੀ ਆ, ਸੇਵਾ ਨਹੀਂ ਬੰਦ ਕੀਤੀ ਅਸੀਂ। ਠੀਕ। ਸਾਡੇ ਡਾਕਟਰ ਜਰਨੈਲ ਸਿੰਘ ਸਰਪੰਚ ਸਾਹਿਬ ਸਵੇਰੇ ਆਉਣਗੇ ਤੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਸ ਟਾਈਮ ਕੰਮ ਪੈ ਜਾਂਦਾ। ਤੇ ਇਹ ਭਾਜੀ ਹੁਣੀ ਛੁੱਟੀ ਆਏ ਸੀਗੇ ਤੇ ਵੇਖੋ ਕਿੰਨੀ ਤਨ ਮਨ ਨਾਲ ਸੇਵਾ, ਪਾਣੀਓਂ ਪਾਣੀ ਹੋਏ ਪਏ ਆ।
ਠੀਕ ਹੈ। ਤੇ ਇਹ ਭਾਜੀ, ਇਹ ਜਿਹੜੀ ਮਸ਼ੀਨ ਜਿਹੜਾ ਲਿਆਂਦੀ ਤੁਸੀਂ, ਇਹ ਕਿੰਨੇ ਕੁ ਦੀ ਹੈ? ਮਤਲਬ ਕਿ ਮਸ਼ੀਨ ਨਵੀਂ ਲਿਆਂਦੀ ਹੈ?
ਹਾਂਜੀ, ਹਾਂਜੀ, ਹਾਂਜੀ। ਇਹ ਬੱਚਾ 10,000 ਦੇ ਲਾਗੇ ਛਾਗੇ ਆ ਜਾਂਦੀ ਹੈ ਜੀ।
ਅੱਛਾ, 10,000 ਦੇ ਲਾਗੇ। ਇਹ ਕੀ ਕੰਮ ਕਰਦੀ? ਉਦਾਂ ਤੇ ਮੈਂ ਸਰੋਤਿਆਂ ਨੂੰ ਦੱਸ ਹੀ ਦਿੱਤਾ, ਤੁਸੀਂ ਵੀ ਆਪਣੇ ਵੱਲੋਂ ਦੱਸ ਦਿਓ, ਕਾਹਦੇ ਕੰਮ ਆਉਂਦੀ ਹੈ ਜੀ?
ਘਾਹ ਵੀ ਵੱਢਿਆ ਜਾਂਦਾ ਇਹਦੇ ਨਾਲ, ਤੇ ਜਿੱਦਾਂ ਭੰਗ ਬੂਟੀ ਆ, ਇਹਦੇ ਨਾਲ ਫਿਰ ਬਲੇਡ ਲੱਗ ਜਾਂਦੇ ਮੋਹਰੇ ਵੱਡੇ। ਇਹ ਬਲੇਡ ਇਹਦੇ ਛੋਟੇ ਛੋਟੇ ਦਰਖਤ, ਪੌਦੇ ਨਿੱਕੇ ਨਿੱਕੇ ਜਿੱਦਾਂ ਹਨਾ, ਵੱਟਾਂ ਦੇ ਨਾਲ ਜਾਂਦੀ ਭੰਗ ਬੂਟੀ, ਗਾਜਰ ਬੂਟੀ, ਉਹਨਾਂ ਨੂੰ ਵੀ ਇਹ ਮਤਲਬ ਕਟਿੰਗ ਕਰ ਦਿੰਦੀ ਹੈ।
ਅੱਛਾ, ਇਹ ਮਤਲਬ ਥੋੜ੍ਹਾ ਟਾਈਮ ਹੀ ਹੋਇਆ ਲਿਆਂਦੀ ਨੂੰ, ਹਨਾ?
ਹਾਂਜੀ, ਹਾਂਜੀ, ਇਹ ਥੋੜ੍ਹੇ 3-4 ਦਿਨ ਲਿਆਂਦੇ, ਸਿਰਫ ਇੱਕ ਨਾ ਇੱਕ ਅਸੀਂ ਚੈੱਕ ਕਰਨ ਡਏ ਵੀ ਚਲੋ ਇੱਕ ਕਟਿੰਗ ਹੋ ਜਾਵੇ, ਤੇ ਇੱਕ ਵਾਰੀ ਜੇ ਕੋਈ ਇਹਦੀ ਗਾਰੰਟੀ ਵੀ ਆ, ਜੇ ਕੋਈ ਨੁਕਸਾਨ ਹੋ ਗਿਆ ਤਾਂ ਆਪਾਂ ਵਾਪਸ ਵੀ ਕਰ ਸਕਦੇ ਹਾਂ।
ਇਹ ਕੱਲੀ ਘਾਹ ਬੂਟੀ ਵੱਢਦੀ ਕਿ ਹੋਰ ਵੀ ਕੁਛ ਵੱਢਦੀ? ਜਿੱਦਾਂ ਕੋਈ ਵੱਡੇ ਵੱਡੇ ਪੱਠੇ ਪੁੱਠੇ ਵੀ ਜਿੱਦਾਂ?
ਘਾਹ ਬੂਟੀ ਨਹੀਂ, ਮਤਲਬ ਪੱਠੇ ਨਹੀਂ ਵੱਢ ਸਕਦੀ ਇਹ।
ਅੱਛਾ, ਅੱਛਾ, ਅੱਛਾ। ਘਾਹ ਬੂਟੀ ਵਾਸਤੇ ਲਿਆਂਦੀ, ਸੇਵਾ ਵਾਸਤੇ ਬਸ, ਹਨਾ?
ਹਾਂਜੀ।
ਠੀਕ। ਮੇਰੇ ਸੁਣਨ ਚ ਆ ਰਿਹਾ ਕਿ ਤੁਸੀਂ ਆਹ ਜਿਹੜੀ ਸੜਕ ਜਾ ਰਹੀ ਹੈ, ਜਿਹੜੀ ਜਗਜੀਤ ਪੈਲਸ, ਇੱਥੇ ਬੂਟਿਆਂ ਦੀ ਕਾਂਟ ਛਾਂਟ ਵੀ ਤੁਸੀਂ ਕੀਤੀ ਹੈ।
ਹਾਂਜੀ, ਹਾਂਜੀ, ਹਾਂਜੀ। ਟਰਾਲੀਆਂ ਅਸੀਂ ਉਹ ਸਭ ਕਟਿੰਗ ਅਸੀਂ ਕਰਕੇ ਤੇ ਇਹ ਟਰਾਲੀਆਂ ਇੱਥੇ ਸੰਤ ਬਾਬਾ ਮਾਝਾ ਸਿੰਘ ਜੀ ਦੇ ਡੇਰੇ ਤੇ ਭੇਜੀਆਂ ਕਟਿੰਗ ਕਰਕੇ, ਜਿੰਨੇ ਵੀ ਪੌਦਿਆਂ ਦੇ ਡਾਹਣ, ਪੱਤੇ ਜੋ ਵੀ ਹੈਗਾ, ਹਨਾ। ਤੇ ਇਹ ਜਿਹੜੀ ਆਪਾਂ ਬੀਵਾਲ ਤੋਂ ਮੰਡ ਤੱਕ ਉਹ ਵੀ ਅਸੀਂ ਕਟਿੰਗ ਕੀਤੀ, ਉਹਦਾ ਹੁਣ ਘਾਹ ਵੀ ਵੱਢਣਾ ਤੇ ਚਗਾਵੇਂ ਤੋਂ ਜਿਹੜੀ ਨਡਾਲੇ ਤੱਕ ਆ ਉਹਦਾ ਵੀ ਇਦਾਂ ਹੀ ਆ।
ਅੱਛਾ।
ਉਹਦੇ ਵੀ ਘਾਹ ਬੂਟ ਅਸੀਂ
ਮਤਲਬ ਸੇਵਾ ਤੁਹਾਡੀ ਨਿਰੰਤਰ ਚੱਲਦੀ ਰਹਿਣੀ ਫਿਰ ਹਲਕੇ ਦੇ ਵਿੱਚ, ਹਨਾ?
ਭਾਵੇਂ ਥੋੜ੍ਹੀ ਬਹੁਤੀ ਕਰਿਆ ਕਰੀਏ, ਕਰਨੀ ਜ਼ਰੂਰ ਪੈਣੀ।
ਲਗਭਗ ਕਿੰਨੇ ਕੁ ਸੇਵਾਦਾਰ, ਮਤਲਬ ਜਦੋਂ ਤੁਸੀਂ ਸੇਵਾ ਸ਼ੁਰੂ ਕੀਤੀ, ਕਿੰਨੇ ਕੁ ਸੇਵਾਦਾਰ ਜੇ ਤੁਹਾਡੇ ਨਾਲ ਜਿਹੜੇ ਜੁੜ ਚੁੱਕੇ ਆ ਲਗਭਗ?
ਸੇਵਾਦਾਰ ਤਾਂ ਸਾਡੇ ਬਹੁਤ ਸੀਗੇ ਜੀ। ਅੱਜ ਨਾ ਅਸੀਂ ਸ਼ਾਮ ਨੂੰ ਵੈਸੇ ਚਲੋ ਭਾਜੀ ਹੁਣੀ ਆਏ ਸੀਗੇ ਛੁੱਟੀ, ਸੂਬੇਦਾਰ ਸਾਹਿਬ ਸੀ, ਤੇ ਫਿਰ ਮੈਂ ਕਿਹਾ ਚਲੋ ਆ ਜਾਓ, ਆਪਾਂ ਥੋੜ੍ਹਾ ਜਿਹਾ ਕੰਮ ਨਿਬੜੂਗਾ, ਨਿਬੇੜ ਆਉਂਦੇ ਅੱਜ, ਹਨਾ। ਤੇ ਸੇਵਾ ਸਾਡੀ ਚੱਲਦੀ ਰਹਿੰਦੀ, 8-10 ਬੰਦੇ ਅਸੀਂ ਹੈਗੇ ਆ।
ਤੇ ਕੱਲ੍ਹ ਦੀ ਸਵੇਰ ਦੀ ਸੇਵਾ ਫਿਰ ਤੁਹਾਡੇ ਵੱਲੋਂ ਕਿੱਥੇ? ਕੱਲ੍ਹ ਨੂੰ 25 ਤਰੀਕ ਤੇ ਨਾਲ ਸੁਖਨਾ ਬਾਬਾ ਜੀ ਦਾ ਮੇਲਾ ਵੀ ਸ਼ੁਰੂ ਹੋ ਜਾਣਾ ਕੱਲ੍ਹ ਨੂੰ, ਬਾਬਾ ਕਰਮ ਸਿੰਘ ਜੀ ਦਾ।
ਇਸੇ ਰੋਡ ਤੇ ਸੇਵਾ।
ਅੱਛਾ, ਆਹੀ ਰੋਡ ਤੇ ਜਿਹੜੀ ਜਗਜੀਤ ਪੈਲਸ ਨੂੰ ਜਾਂਦੀ ਹੈ
ਕੱਲ੍ਹ ਸਫਾਈ ਕਰਾਂਗੇ ਇਹਦੀ ਝਾੜੂ ਲੈ ਕੇ, ਤੇ ਜੋ ਕੋਈ ਕੱਖ ਬਲ ਰਾਹ 'ਚ ਪਿਆ ਉਹਨੂੰ ਅਸੀਂ ਸਾਈਡ ਤੇ ਕਰਾਂਗੇ, ਥੋੜ੍ਹਾ ਜਿਹਾ ਕੋਈ ਸਾੜਨ ਸੂੜਨ ਵਾਲੇ ਹੋਈ ਚੀਜ਼ਾਂ ਸਾੜ ਦਿਆਂਗੇ।
ਅੱਛਾ, ਆਖਰ ਤੇ ਉਹਨਾਂ ਲੋਕਾਂ ਨੂੰ ਸੁਚੇਤ ਕਰਨਾ ਚਾਹੋਗੇ, ਜਿੱਦਾਂ ਕਿ ਮਤਲਬ ਕਿ ਜੇਬ ਕਤਰੇ ਵੀ ਆ ਜਾਂਦੇ ਸੰਗਤ ਦੇ ਵਿੱਚ ਕਈ ਵਾਰੀ, ਇੱਦਾਂ ਦੀ ਕਈ ਵਾਰੀ ਕੋਈ ਵਾਰਦਾਤ ਵੀ ਹੋ ਜਾਂਦੀ, ਉਹਨਾਂ ਲੋਕਾਂ ਨੂੰ ਸੁਚੇਤ ਕਰਨਾ ਚਾਹੋਗੇ?
ਜੇਬ ਕਤਰੇ ਤੇ ਵੇਖੋ ਜੀ, ਉਹ ਤੇ ਦਾਅ ਮਾਰ ਹੀ ਜਾਂਦੇ ਨੇ।
ਮੇਲੇ ਦੌਰਾਨ ਇਹ ਸਾਰੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ।
ਇਹ ਵੇਖੋ ਜੀ, ਮੇਲਿਆਂ 'ਚ ਇਹ ਗੱਲ ਕਹਿੰਦੇ ਆ ਵੀ ਆਪਣੀਆਂ ਚੈਨਾਂ ਬਟੂਏ, ਚੈਨਾਂ ਚੂਨਾਂ ਨਾ ਪਾ ਕੇ ਆਉਣ, ਜ਼ਿਆਦਾ ਮੋਬਾਈਲ ਵੀ ਨਾ ਬਾਹਰ ਯੂਜ਼ ਕਰਨ, ਕਿਉਂਕਿ ਇੱਥੇ ਜੇਬ ਕਤਰੇ ਤੇ ਨਹੀਂ ਹਟਣੇ। ਉਹਨਾਂ ਨੇ ਆਪਣਾ ਦਾਅ ਜਿਹੜਾ ਮਾਰਨਾ, ਉਹਨਾਂ ਮਾਰ ਹੀ ਜਾਣਾ।
ਮਾਰ ਹੀ ਜਾਣਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਭਾਜੀ।
ਸ਼ੁਕਰੀਆ ਜੀ।
ਤੁਸੀਂ ਆਪਣੇ ਰੁਝੇਵੇਂ ਭਰੇ ਜ਼ਿੰਦਗੀ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਨਾਲ ਜਿਹੜਾ ਗੱਲਬਾਤ ਕੀਤੀ ਹੈ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਹਾਰਾਜ, ਕੀ ਹਾਲ ਹੈ?
ਬਸ ਚੜ੍ਹਦੀ ਕਲਾ।
ਕਿੱਦਾਂ ਦਾ ਲੱਗਦਾ ਸੇਵਾ ਕਰਕੇ?
ਵਧੀਆ ਲੱਗਦਾ ਜੀ। ਇਹ ਮੇਰੇ ਵੀਰ ਇੰਸਪੈਕਟਰ ਸੁਖਦੇਵ ਸਿੰਘ ਹੈ, ਉਹ ਹੈ। ਅੱਛਾ। ਉਹਨਾਂ ਤੋਂ ਪ੍ਰੇਰਨਾ ਮਿਲੀ ਹੈ।
ਅੱਛਾ, ਠੀਕ।
ਉਹਨਾਂ ਦੇ ਪ੍ਰੇਰਨਾ ਮਿਲ ਕੇ ਸਾਨੂੰ ਇਹ ਥੋੜ੍ਹਾ ਜਿਹਾ ਲਗਨ ਲੱਗੀ ਹੈ ਤੇ ਉਹਦੇ ਕਰਕੇ ਚੱਲ ਰਹੇ ਹਾਂ। ਉਹਨਾਂ ਨੇ ਕਾਫੀ, ਉਹਨਾਂ ਦਾ ਉਤਸ਼ਾਹ ਰਹਿੰਦਾ ਵੈ ਤੇ ਡਿਪਾਰਟਮੈਂਟ 'ਚ ਹੁੰਦੇ ਹੋਏ ਵੀ, ਡਿਪਾਰਟਮੈਂਟ ਦੀ ਡਿਊਟੀ ਕਰਨ ਤੋਂ ਬਾਅਦ ਵੀ ਉਹ ਸਮਾਜ ਸੇਵਾ ਕਾਫੀ ਕਰਦੇ ਆ।
ਤੇ ਇੱਕ ਤੁਸੀਂ ਡਿਪਾਰਟਮੈਂਟ 'ਚ ਵੀ ਡਿਊਟੀ ਕਰਕੇ ਆਏ ਤੇ ਇੱਕ ਇੱਥੇ ਵੀ ਆਪਣੀ ਡਿਊਟੀ ਨਿਭਾਉਂਦੇ ਆ, ਹਨਾ?
ਇਹ ਤੇ ਉਹਨਾਂ ਦੀ ਪ੍ਰੇਰਨਾ ਨਾ। ਹਾਂ, ਸਾਡਾ ਤੇ ਕੁਝ ਨਹੀਂ, ਇਹਨਾਂ ਦੀ ਪ੍ਰੇਰਨਾ।
ਰਿਟਾਇਰ ਹੋ ਕੇ ਆ ਗਏ?
ਨਹੀਂ, ਮੈਂ ਕਰਦਾ ਪਿਆ ਸਰ।
ਕਰਦੇ ਪਏ। ਕਿੱਥੇ ਡਿਊਟੀ ਚੱਲਣ ਦੀ ਇਸ ਟਾਈਮ?
ਮੈਂ ਕਾਫੀ ਦੂਰ ਹਾਂ।
ਤੇ ਹੁਣ ਤੇ ਬਾਬਾ ਕਰਮ ਸਿੰਘ ਜੀ ਦੇ ਉੱਥੇ ਚੱਲਣ ਦੀ ਡਿਊਟੀ ਹੈ ਨਾ?
ਹਾਂਜੀ।
ਠੀਕ ਹੈ ਜੀ। ਠੀਕ ਹੈ। ਤੇ ਕਿੱਦਾਂ ਵਧੀਆ ਲੱਗਣ ਡਿਆ ਸੇਵਾ? ਅੱਜ ਪਹਿਲਾ ਦਿਨ ਹੀ ਹੈ?
ਨਹੀਂ, ਮੇਰਾ ਤੀਸਰਾ ਦਿਨ ਹੈ ਜੀ।
ਅੱਜ ਤੀਸਰਾ ਦਿਨ ਹੈ। 3 ਦਿਨ ਹੋ ਗਏ ਫਿਰ ਤੁਹਾਨੂੰ ਜੁੜਿਆਂ ਨੂੰ, ਹੈ ਨਾ, ਸੁਸਾਇਟੀ ਨਾਲ। ਕਿੱਦਾਂ ਮਨ ਦੇ ਵਿੱਚ ਆਏਗਾ ਕਿਉਂਕਿ ਨਿਸ਼ਕਾਮ ਸੇਵਾ ਸੁਸਾਇਟੀ ਨਾਲ ਮੈਂ ਜੁੜਿਆ ਜਾਵੇ?
ਬਹੁਤ ਵਧੀਆ ਲੱਗਾ ਭਾਜੀ ਉਹਨਾਂ ਦਾ ਵੀ ਦੇਖ ਕੇ ਉਪਰਾਲਾ, ਬਹੁਤ ਧੰਨਵਾਦ ਭਾਜੀ ਉਹਨਾਂ ਦਾ ਵੀ। ਮੇਰੇ ਕੋਲ ਲਫ਼ਜ਼ ਨਹੀਂ ਜੋ ਕਮੇਟੀ ਦੇ ਬਾਰੇ ਮੈਂ ਬੋਲ ਸਕਦਾ।
ਮਤਲਬ ਭਾਜੀ ਉਹਨਾਂ ਨੇ ਜਿਹੜੇ ਉਪਰਾਲੇ ਕਰਨ ਦੇ ਨੇ, ਜਿੰਨੇ ਵੀ ਸਰਦਾਰ ਸਾਹਿਬ ਸਾਡੇ ਪੰਜਾਬੀ ਭਰਾ ਜੁੜੇ ਨੇ ਇਕੱਠੇ ਜੁੜ ਕੇ, ਕਿ ਇਦਾਂ ਦੇ ਜਿਹੜੇ ਉਪਰਾਲੇ ਜਿਹੜੇ ਪਿੰਡ ਪਿੰਡ ਦੇ ਵਿੱਚ ਹੋਣੇ ਚਾਹੀਦੇ, ਸੁਸਾਇਟੀਆਂ ਜਿਹੜੀਆਂ ਨੇ ਮੋਹਰੇ ਆਉਣੀਆਂ ਚਾਹੀਦੀਆਂ।
ਜ਼ਰੂਰੀ ਹੈ ਜੀ, ਇਹ ਆਉਣ ਨਾਲ ਫਿਰ ਕਾਫੀ ਆਪਣਾ ਜੋ ਆਪਣੇ ਕਰਪਸ਼ਨ ਚੱਲਣ ਦੀ ਹੈ, ਉਹ ਵੀ ਰੁਕ ਸਕਦੀ ਹੈ। ਜਿੱਦਾਂ ਜੇਬ ਕਤਰੇ ਜਿਹੜੇ ਬੰਦੇ ਚੱਲਣ ਦੇ ਆ, ਉਹ ਵੀ ਰੁਕ ਸਕਦੇ, ਇਹਨਾਂ ਕੋਲ ਪ੍ਰੇਰਨਾ ਲੈਣੀ ਚਾਹੀਦੀ ਭਾਜੀ ਉਹਨਾਂ ਤੋਂ।
ਪਰ ਇੱਕ ਕੰਮ ਮੈਨੂੰ ਬਹੁਤ ਵਧੀਆ ਨਾਲ ਲੱਗਾ, ਨਡਾਲਾ ਤੋਂ ਜਿਹੜੀ ਬੇਗੜ ਰੋਡ ਦੀ ਜਿਹੜੀ ਕਾਂਟ ਛਾਂਟ ਕੀਤੀ ਬੂਟਿਆਂ ਦੀ, ਉਹਦੇ ਨਾਲ ਐਕਸੀਡੈਂਟ ਹੋਣ ਤੋਂ ਵੀ ਬਚਾਅ ਹੋਵੇਗਾ, ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਉਹ ਤੋਂ ਵੀ ਬਚਾਅ ਹੋਵੇਗਾ ਨਾ।
ਇਹ ਤੇ ਗੱਲ ਸਹੀ ਹੈ।
ਸਹੀ ਗੱਲ ਹੈ?
ਹਾਂਜੀ, ਬਿਲਕੁਲ ਸਹੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਫੌਜੀ ਸਾਹਿਬ, ਬਹੁਤ ਵਧੀਆ ਜੀ। ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਜਿਹੜੀ ਆ ਸੇਵਾ ਜਿਹੜੀ ਅੱਜ 24 ਤਰੀਕ ਸ਼ਾਮ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 24 ਤਰੀਕ ਸ਼ਾਮ ਦੀਆਂ ਤਸਵੀਰਾਂ ਜਿਹੜੀਆਂ ਬੂਟਿਆਂ ਦੀ ਜਿਹੜੀ ਆ ਬੂਟੀ, ਜਿਹੜੀ ਭੰਗ ਬੂਟੀ ਆਪਾਂ ਕਹਿ ਸਕਦੇ ਹਾਂ, ਘਾਹ ਘੂਹ ਬਹੁਤ ਉੱਗਿਆ ਪਿਆ ਤੁਸੀਂ ਦੇਖ। ਆਹ ਮਸ਼ੀਨ ਜਿਹੜੀ ਤੁਸੀਂ ਦੇਖ ਸਕਦੇ ਹੋ, ਇਹ ਮਸ਼ੀਨ ਭਾਜੀ ਹੋਣੀ ਕਹਿੰਦੇ ਥੋੜ੍ਹਾ ਟਾਈਮ ਹੀ ਹੋਇਆ ਅਸੀਂ ਨਿਸ਼ਕਾਮ ਸੇਵਾ ਸੁਸਾਇਟੀ ਨੇ ਰਲ ਕੇ ਜਿਹੜੇ ਆ ਇਹ ਜਿਹੜੀ ਇਸ ਲਿਆਂਦੀ ਹੈ ਮਸ਼ੀਨ ਜਲੰਧਰੋਂ ਤੇ 10,000 ਦੀ ਹੈ ਮਸ਼ੀਨ। ਤੇ ਇਹਦੇ ਨਾਲ ਜਿਹੜੀ ਆ ਬੂਟੀ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਇੱਥੇ ਘਾਹ ਉੱਗਿਆ ਹੋਇਆ ਸੀ ਤੇ ਐਨ ਉਹਨਾਂ ਨੇ ਮਤਲਬ ਮੁਰੰਮਤ ਕਰਤੀ ਘਾਹ ਦੀ ਪੂਰੀ ਜਿਹੜੀ ਆ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਇੱਕ ਨਵੀਂ ਵੀਡੀਓ ਦੇ ਨਾਲ ਅਸੀਂ ਤੁਹਾਨੂੰ ਫੇਰ ਮਿਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।